ਲੈ ਵੀ ਆਹ ਬੰਦੇ ਨੂੰ ਮਿਲਾਉਂਦੇ ਆ ਤੁਹਾਨੂੰ ਅਸੀਂ। ਕੀ ਹਾਲ ਚਾਲ ਆ ਬਾਈ ਜੀ?
ਵਧੀਆ ਭਾਈ, ਵਧੀਆ ਜੀ, ਸੁਣਾਓ
ਹੋਰ ਠੀਕ ਠਾਕ ਹੋ?
ਭਾਈ? ਵਧੀਆ ਭਾਈ, ਹੋਰ ਠੀਕ ਹੈ ਜੀ?
ਚਲੋ ਬਹੁਤ ਵਧੀਆ ਜੀ। ਤੇ ਮੈਨੂੰ ਲੱਗਦਾ ਵੀ ਆਪਣੇ ਦਰਸ਼ਕਾਂ ਨੇ ਪਛਾਣ ਲਿਆ ਹੋਣਾ ਆ ਤੁਹਾਨੂੰ, ਹਨਾ?
ਆਪ ਕਹਾਂ ਸੇ?
ਸਾਤ ਭਾਜੀ ਨੂੰ ਆਪਣੇ ਸਾਹਮਣੇ ਦੇਖ ਲਿਆ, ਫੋਨ ਤੇ ਵੇਖਦੇ ਆ।
ਸਾਹਮਣੇ ਦੇਖ ਲਿਆ ਹੈ। ਅੱਜ ਸੀਗਾ ਮਨ ਵੀ ਯਾਰ ਬਾਈ ਕੋਲ ਜਾਂਦੇ ਆ, ਬਾਈ ਕੋਲੋਂ ਪੀ ਕੇ ਆਉਣਾ ਜਾ ਕੇ ਲੈਮਨ।
ਹਾਂਜੀ ਭਾਈ।
ਬਾਈ ਕਿਵੇਂ ਹੋ? ਠੀਕ ਆ?
ਕਿਤਨੇ ਗਲਾਸ ਕਰੂੰ ਭਾਈ?
ਸਿਹਤ ਠੀਕ ਆ ਤੇਰੀ?
ਹਾਂਜੀ ਭਾਈ, ਵਧੀਆ ਜੀ।
ਦੋ ਕਰ ਦੋ ਭਾਜੀ।
ਦੋ ਗਣ ਬਣਾ ਪਹਿਲਾਂ ਤਾਂ ਬਾਈ।
ਓਕੇ।
ਨਿੰਬੂ ਨਿਚੋੜਨ ਤੋਂ ਬਾਅਦ ਬੋਲੂਗਾ, ਬਾਕੀ ਨਿੰਬੂ ਬਾਅਦ ਵਿੱਚ ਪਾਉਂਗਾ। ਨਿੰਬੂ ਸਕੰਡ ਕੁਸਟੰਡ soda water, this is water gas ਪੂਰੀ ਵੀਹ ਪਰਸੈਂਟ ਗੈਸ। ਕੋਲੀ ਵਾਲੇ ਪੱਤੇ ਵਿੱਚ ਨਿੰਬੂ ਪਾ ਕੇ ਠੰਡਾ ਲੈਮਨ ਚਿਲਡ, ਯਾਨੀ ਕਿ ਪੂਰਾ ਠੰਡ ਪਾ। ਇੱਕ ਵਾਰੀ ਪੀਓਗੇ ਤੇ ਬਾਰ ਬਾਰ ਮੰਗੂਗੇ ਨਿੰਬੂ ਪਾਣੀ, ਦੋ ਦਿਨ ਪਿਆਸ ਨਹੀਂ ਲੱਗੂਗੀ। ਬਣ ਗਿਆ this is ਬੱਤਾ, ਯਾਨੀ ਕਿ ਪੂਰਾ ਠੰਡ ਪਾ। This is ਕਾਲਾ ਨਮਕ, ਬਲੈਕ ਸੋਲਟ, ਨੀਮ ਕੇ ਦਰ ਪੇ ਕੋਕ ਦਾ ਟੇਸਟ, ਸੈਵਨ ਅਪ ਦਾ ਟੇਸਟ, ਮੋਰਿੰਡਾ ਸ਼ਰਬਤ ਬੜੀ ਸਕੰਜਵੀ, ਖੱਟੀ ਐਂਡ ਮਿੱਠੀ ਮਿੱਠੀ ਖੱਟੀ ਸਕੋਚਮੀ, ਯਾਨੀ ਕਿ ਪੂਰਾ ਠੰਡ ਪਾ ਹੋ ਗਿਆ।
ਹੋਈ ਹੈ, ਬਹੁਤ ਵਧੀਆ ਭਾਈ।
ਯਾਰ ਬਾਈ ਮੈਨੂੰ ਇੱਕ ਗੱਲ ਦੱਸ, ਮੈਂ ਨਾ ਬੜੀ ਦੇਰ ਦਾ ਤੈਨੂੰ ਦੇਖ ਰਿਹਾ, ਮੈਂ ਐਜ਼ ਪੱਤਰਕਾਰ ਵੀ ਆ।
ਹਾਂਜੀ ਭਾਈ। ਹਾਂਜੀ ਹਾਂਜੀ
ਜਿੰਨੇ ਵੀ ਲੋਕ ਪਹਿਲਾਂ ਫੇਮਸ ਹੋਏ ਸੀ ਉਹ ਕਿਤੇ ਨਾ ਕਿਤੇ ਕੋਈ ਨਾ ਕੋਈ ਸੈੱਟ ਹੋ ਗਿਆ, ਕਿਤੇ ਨਾ ਕਿਸੇ ਨੇ ਕੁਝ ਖੋਲ ਲਿਆ, ਕਿਤੇ ਕੁਝ ਖੋਲ ਲਿਆ।
ਹਾਂਜੀ।
ਕਿਤੇ ਲੱਗਦਾ ਨਹੀਂ ਤੂੰ ਉੱਥੇ ਦਾ ਉੱਥੇ ਰਹਿ ਗਏ ਆ?
ਦੇਖੋ ਜੀ, ਜਿੱਤ ਉੱਦਾਂ ਜਿੱਦਾਂ ਮੈਂ ਹੈਗਾ ਉੱਦਾਂ ਹੀ ਹੈ ਜੀ।
ਹਾਂ, ਨਹੀਂ ਨਹੀਂ, ਸੁਭਾਅ ਤੇਰਾ ਉਦਾਂ ਦਾ ਉਦਾਂ ਹੀ ਆ।
ਜਿੱਦਾਂ ਆਮ ਆਮ ਲੋਕੀ ਵੀਡੀਓ ਬਣਾਉਂਦੇ ਆ, ਸੰਗਤ ਵੀਡੀਓ ਬਣਾਉਂਦੇ ਆ, ਜਿੱਦਾਂ ਹੈ ਮੈਂ ਉੱਦਾਂ ਹੀ ਹੈ ਜੀ।
ਹਾਂ ਹਾਂ,
ਵੀ ਜਾਣ ਪਛਾਣ ਹੋ ਗਈ ਗਾਹਕ ਦੀ,
ਤੇ ਆਬਵੀਅਸਲੀ ਜਾਣ ਪਛਾਣ ਹੋ ਗਈ, ਪਰ ਮੇਨ ਚੀਜ਼ ਇੱਕ ਇੱਕ ਜਿਹੜਾ ਲੈਵਲ ਹਾਈ ਹੋਣਾ ਚਾਹੀਦਾ ਸੀਗਾ ਕਿਤੇ ਨਾ ਕਿਤੇ, ਹਨਾ, ਮਤਲਬ ਇੱਕ ਹੋਰ ਬਿਜ਼ਨਸ ਵਾਲੇ ਪਾਸੇ ਜਾਂ ਕੋਈ ਤਕੜੇ ਪਾਸ ਵਾਲੇ ਪਾਸੇ ਨੂੰ।
ਵੀ ਨਾਮ ਬਣ ਗਿਆ। ਹਾਂਜੀ, ਬਸ ਨਹੀਂ ਨਹੀਂ ਕੋਈ ਬਿਜ਼ਨਸ ਨਹੀਂ ਹੈ ਜੀ। ਆਪਣਾ ਸਾਰਾ ਖਰਚਾ ਇਹਦੇ ਪਰ ਤੇ ਚੱਲਦਾ ਜੀ। ਜੋ ਵੀ ਘਰ ਦਾ ਖਰਚਾ ਹੈ ਆਪਣਾ ਰੇਹੜੀ ਪਰ ਤੇ ਚੱਲਦਾ। ਇੱਕ ਗਾਣਾ ਬਣਿਆ ਤਾਂ ਥੋੜਾ ਜਿਹਾ ਫਾਇਦਾ ਹੋਇਆ ਤਾ ਜੀ, ਥੋੜੇ ਬਹੁਤੇ ਪੈਸੇ ਮਿਲੇ ਤੇ ਜੀ।
ਹਾਂ, ਹੂੰ,
ਬਾ ਮੁੜ ਕੇ ਇੱਕ ਵਾਰੀ ਕਰਵਾਇਆ ਤਾਂ ਕਿਸੇ ਨੇ, ਅਨੰਦਪੁਰ ਸਾਹਿਬ ਦੇ ਬੰਦੇ ਆ ਜੀ।
ਅੱਛਾ।
ਬਾ ਹੁਣ ਆਪਣੇ ਕੰਮ ਤੇ ਹੀ, ਆਪਣਾ ਜਗ੍ਹਾ ਜ਼ਮੀਨ ਸਾਡੇ ਕੋਲ ਨਹੀਂ ਹੈ, ਆਪਣਾ ਰੇਹੜੀ ਤੇ ਹੀ ਖਰਚਾ ਚੱਲਦਾ ਸਾਰਾ।
ਨਹੀਂ, ਉਦੋਂ ਜਦੋਂ ਇੰਨਾ ਫੇਮਸ ਹੋ ਗਿਆ, ਉਦੋਂ ਬਾਅਦ ਗਾਣੇ ਗੁਣੇ ਕੀਤੇ, ਕੀ ਉਹ ਕੁਝ ਫਾਇਦਾ ਮਿਲਿਆ ਨਹੀਂ ਬਾਅਦ ਚ, ਬੈਨੀਫਿਟ ਦਿੱਤਾ?
ਕੋਈ ਫਾਇਦਾ ਨਹੀਂ ਜੀ ਬਾਈ, ਕੋਈ ਫਾਇਦਾ ਨਹੀਂ। ਆਹੀ ਹੈ ਬਸ ਜੋ ਹੈ, ਗਾਣੇ ਕਿਸੇ ਨੇ ਕਰਵਾਇਆ ਤਾਂ ਇੱਕੋ ਗਾਣਾ ਬਣਿਆ ਤਾ ਜੀ।
ਅੱਛਾ,
ਤੁਸੀਂ ਆਪਣਾ ਚੈਨਲ ਕਿਉਂ ਨਹੀਂ ਖੋਲਿਆ YouTube ਤੇ ਭਾਜੀ?
ਬਾ ਆਪਣਾ ਰੋਟੀ ਪਾਣੀ ਚੱਲਿਆ ਬਾਈ ਇਹਦਾ।
ਤੁਹਾਨੂੰ ਮੈਂ ਸਲਾਹ ਵੀ ਦੇ ਕੇ ਗਿਆ ਸੀ ਇੱਕ ਵਾਰੀ ਵੀ ਤੁਸੀਂ ਆਪਣਾ ਚੈਨਲ ਬਣਾਓ, ਤੁਸੀਂ ਕਿਉਂ ਨਹੀਂ ਬਣਾਇਆ ਫਿਰ?
ਤੁਸੀਂ ਆਪਣਾ ਚੈਨਲ ਬਣਾ ਕੇ ਵੀਡੀਓ ਪਾ ਸਕਦੇ ਆਪਣੀ।
ਕੱਟਿਓ ਔਰ ਭਾਈ ਆਜੋ ਭਾਜੀ, ਆਜੋ, ਇਹਨੂੰ ਉਤਾਰ ਲਓ, ਮਾੜਾ ਜਿਹਾ ਪਿੱਛੇ ਕਰਕੇ ਲਾ ਲਿਓ ਤੇ ਟਰੱਕ ਆਣਾ ਆਣੇ ਵਾਲਾ ਟਰੱਕ ਇੱਧਰੋਂ। ਹਾਂਜੀ, ਇਹਨਾਂ ਨੂੰ ਉਤਾਰ ਲਓ ਪਹਿਲਾਂ ਜਾਂ ਪਾਰ ਲਾਇਓ ਸਾਹਮਣੇ ਸੜਕ ਤੇ। ਹਾਂਜੀ ਹਾਂਜੀ, ਕੋਈ ਨਾ ਅੰਕਲ ਜੀ, ਉਤਰ ਜਾਓ।
ਬਹੁਤ ਵਧੀਆ ਭਾਜੀ, ਮਜ਼ਾ ਆ ਗਿਆ। ਮਤਲਬ ਚਿਹਰੇ ਤੇ ਨਾ ਤੁਸੀਂ ਕਰ ਰਹੇ ਸੀ, ਚਿਹਰੇ ਤੇ ਸਮਾਈਲ ਸੀ ਮੇਰੇ ਜਿਹੜੀ ਗਈ ਨਹੀਂ ਲਾਸਟ ਤੱਕ।
ਹਾਂਜੀ ਹਾਂਜੀ ਹਾਂਜੀ
ਬਾਈ ਇੱਕ ਨਾ ਮੈਨੂੰ ਬੜਾ ਦੁੱਖ ਹੁੰਦਾ ਆ ਵੀ ਤੂੰ ਇੰਨਾ ਵੱਡਿਆ, ਤੇਰਾ ਵੱਡਾ ਤੇਰਾ ਨਾਮ ਹੋ ਗਿਆ ਨਾ, ਸਭ ਕੁਝ ਸੀਗਾ, ਪਰ ਤੂੰ ਅੱਜ ਫੇਰ ਵੀ ਉੱਥੇ ਦਾ ਉੱਥੇ ਹੀ ਖੜਾ ਨਾ, ਚੀਜ਼ ਨੂੰ ਮੈਨੂੰ ਬਹੁਤ ਦੁੱਖ ਹੁੰਦਾ ਉਸ ਚੀਜ਼ ਨੂੰ ਲੈ ਕੇ।
ਹਾਂਜੀ ਹਾਂਜੀ ਜਿੱਥੇ ਭਾਜੀ ਜਿੱਦਾਂ ਜਿ- ਜਿੱਥੇ ਦਾਣਾ ਪਾਣੀ ਲਿਖਿਆ ਭਾਈ, ਉੱਦਾਂ ਹੀ ਹੋਣਾ ਜੀ।
ਪਰ ਇੱਕ ਚੀਜ਼ ਦੇਖਿਆ ਵੀ ਲੋਕ ਫਾਇਦਾ ਜ਼ਿਆਦਾ ਚੱਕਦੇ ਆ ਹਨਾ ਚੀਜ਼ ਨੂੰ ਲੈ ਕੇ।
ਚਲੋ ਕੋਈ ਗੱਲ ਨਹੀਂ, ਜਿਹਨੇ ਜਿਹੜਾ ਫਾਇਦਾ ਚੱਕਦੇ ਉਹਨੇ ਫੇਮਸ ਕੀਤਾ ਬਾਈ।
ਹਾਂ, ਤੇ ਪਰ ਫਿਰ ਵੀ ਇੱਕ ਚੀਜ਼ ਹੁੰਦੀ ਆ ਵੀ ਯਾਰ ਇੱਕ ਬੰਦੇ ਦੀ ਜ਼ਿੰਦਗੀ ਬਦਲਣ ਵਾਲਾ ਟਾਈਮ ਸੀ।
ਚਲੋ ਭਾਈ, ਹੁਣ ਕਿਆ ਕਰ ਸਕਦੇ ਜੀ।
ਚਲੋ thank you ਸੋ ਮਚ ਭਰਾ ਜੀ।
ਹਾਂਜੀ ਹਾਂਜੀ, ਠੀਕ ਹੈ।
ਸੋ ਜੀ ਇਹ ਹੈ ਜੀ ਬਾਈ ਜਿਹੜੇ ਬਹੁਤ ਫੇਮਸ ਨੇ,
ਫਤਿਹਗੜ੍ਹ ਤੋਂ ਹੀ, ਫਤਿਹਗੜ੍ਹ ਤੋਂ ਹੀ, ਫਤਿਹਗੜ੍ਹ ਸਾਹਿਬ ਤੋਂ ਆਏ।
ਤੇ ਫਾਈਨਲੀ ਗਾਣਾ ਵੀ ਆਇਆ ਬਾਈ ਦਾ। ਮੇਨ ਚੀਜ਼ ਗੱਲ ਨਿਬੜਦੀ ਇੱਥੇ ਆ ਵੀ ਇੱਕ ਟਾਈਮ ਦਾ ਫੇਮਸ ਸਟਾਰ ਬੰਦਾ ਅੱਜ ਵਿਚਾਰਾ ਬਸ ਉਸ ਉਸ ਜਗ੍ਹਾ ਤੇ ਹੀ ਹੈ ਨਾ। ਮੈਂ ਤਾਂ ਚਾਹੁੰਦਾ ਵੀ ਪੰਜਾਬੀਆਂ ਨੂੰ ਬਾਈ ਜਿਹੜੇ ਬੰਦੇ ਇੱਦਾਂ ਦੇ ਕੋਲੋਂ ਪੈਸਾ ਕਮਾਉਂਦੇ ਨੇ, ਵੀਡੀਓਜ਼ ਬਣਾਉਂਦੇ ਨੇ, ਯਾਰ ਇਹਦੀ ਸਪੋਰਟ ਜ਼ਰੂਰ ਕਰੋ। ਅਤੇ ਸੀਰੀਅਸਲੀ ਬਹੁਤ ਲੋੜ ਆ ਬੰਦੇ ਨੂੰ, ਸਪੋਰਟ ਦੀ ਲੋੜ ਬਹੁਤ ਆ। ਪਲੀਜ਼ ਇਹਦੀ ਸਪੋਰਟ ਕਰੋ, ਡਟ ਕੇ ਸਪੋਰਟ ਕਰੋ ਬੰਦੇ ਦੀ, ਕਿਉਂਕਿ ਜਿੱਦਾਂ ਕਈ ਸਟਾਰਟਅਪ ਵਾਲੇ ਜਿਨ੍ਹਾਂ ਨੇ ਵਲੋਗ ਵਾਲੇ ਬਹੁਤ ਕੁਛ ਬਣਾ ਲਿਆ, ਇਹਨਾਂ ਨਾ ਵਿਚਾਰੇ ਨੇ ਕੋਈ ਚੈਨਲ ਬਣਾਇਆ ਨਾ ਕੁਛ ਹੋਰ ਨਾ, ਅਤੇ ਵਿਚਾਰਾ ਅੱਜ ਵੀ ਅੱਜ ਉੱਥੇ ਹੀ ਆਪਣੀ ਜਿਹੜੀ ਇੱਕ ਠੰਡੇ ਵੇਚ ਕੇ ਹੀ ਆਪਣਾ ਗੁਜ਼ਾਰਾ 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 ਕਰ ਰਿਹਾ। ਅਤੇ ਇਸ ਕਰਕੇ ਪਲੀਜ਼ ਸਪੋਰਟ ਕਰੀਏ ਆਪਾਂ ਡਟ ਕੇ ਇਸ ਬੰਦੇ ਦੀ। ਅਤੇ ਕਿਉਂਕਿ ਆਪਾਂ ਬਹੁਤ ਲੋਕਾਂ ਨੂੰ ਕਰ ਦਿੰਦੇ ਹਾਂ, ਮਤਲਬ ਜੋ ਕੋਈ ਬੁਟੀਕ ਖੋਲ੍ਹ ਕੇ ਬਹਿ ਗਏ ਆ, ਕੋਈ ਆਪਣਾ ਕੁੱਲੜ ਪੀਜ਼ਾ ਖੋਲ੍ਹ ਕੇ ਬਹਿ ਗਿਆ, ਮਤਲਬ ਕੋਈ ਨਾ ਕੋਈ ਆਪਣਾ ਬਿਜ਼ਨਸ ਖੋਲ੍ਹ ਕੇ ਬਹਿ ਗਿਆ। ਇਹ ਵਿਚਾਰਾ ਆਪਣਾ ਉੱਥੇ ਦਾ ਉੱਥੇ ਹੀ, ਜਿੱਥੇ ਜਿੱਥੋਂ ਇਹਦੀ ਸ਼ੁਰੂਆਤ ਹੋਈ ਸੀ ਅਤੇ ਲਗਭਗ ਉੱਥੇ ਹੀ ਅੱਜ ਬੰਦਾ ਇਹ ਉੱਥੇ ਹੀ ਖੜ੍ਹਾ ਆ। ਅਤੇ ਸੋ ਇਹਨੂੰ ਲੋੜ ਆ ਇਹਨੂੰ ਸਪੋਰਟ ਕਰਨ ਦੀ। ਬਾਈ ਕੋਲ ਠੰਡਾ ਪੀ ਕੇ ਨਿਕਲੇ ਆ ਅਤੇ ਦੇਖਦੇ ਹਾਂ ਵੀਡੀਓ ਦੇ ਵਿੱਚ ਕਿਹੜਾ ਕਿਹੜਾ ਬੰਦਾ ਕੌਣ ਬੰਦੇ ਦੀ ਸਪੋਰਟ ਕਰਦਾ ਬਾਈ ਦੀ, ਕਿਉਂਕਿ ਬਾਈ ਨੂੰ ਬਹੁਤ ਲੋੜ ਆ ਸਪੋਰਟ ਦੀ। ਇਹਨੂੰ ਕਰੋ ਬਈ ਯਾਰ ਅੱਗੇ ਤੋਰੀਏ ਵਿਚਾਰੇ ਨੂੰ। ਅਤੇ ਬੜਾ ਮਨ ਦੁਖਿਆ ਉਸ ਚੀਜ਼ ਨੂੰ ਲੈ ਕੇ ਵੀ ਸਭ ਵੱਡੇ ਜਿਹੜੇ ਜਿਨ੍ਹਾਂ ਦੇ ਕੋਲ ਕੁਛ ਨਹੀਂ ਹੈਗਾ ਉਹ ਲੋਕ ਕਿੱਥੇ ਤੇ ਕਿੱਥੇ ਪਹੁੰਚ ਗਏ, ਅਤੇ ਵਿਚਾਰੇ ਦੇ ਕੋਲ ਟੈਲੈਂਟ ਆ ਵਧੀਆ, ਹਸਾਉਂਦਾ ਲੋਕਾਂ ਨੂੰ ਹੈ ਨਾ। ਆਪ ਪਤਾ ਨਹੀਂ ਦਿਲ ਦਿਲ ਦੇ ਵਿੱਚ ਕਿੰਨੇ ਕੁ ਗਮ ਲੁਕੋ ਕੇ ਬੈਠਾ ਆ ਅਤੇ ਲੋਕਾਂ ਨੂੰ ਹਸਾਉਂਦਾ। ਜਦ ਤੱਕ ਉਹ ਵਿਚਾਰਾ ਗੋਲੀ ਵਾਲਾ ਬੱਤਾ ਬਣਾਉਂਦਾ ਤਦ ਤੱਕ ਸਾਡੇ ਚਿਹਰੇ 'ਤੇ ਸਮੈਲ ਰਹਿੰਦੀ ਆ। ਇਸ ਕਰਕੇ ਇਹਦੀ ਸਪੋਰਟ ਕਰੀਏ ਡਟ ਕੇ, ਆਪਾਂ ਇਹਨੂੰ ਅੱਗੇ ਵਧਾਈਏ। ਸੋ thank you. Video ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ।